ਸਤਿ ਸ਼੍ਰੀ ਅਕਾਲ ਵੀਰੋ ਸਾਰਿਆਂ ਨੂੰ, ਮੈਂ ਤੁਹਾਡਾ ਰਣਦੀਪ ਪੂਰੇ। ਅੱਜ ਬਹੁਤ ਟਾਈਮ ਬਾਅਦ ਚਰਚਾ ਦੇ ਵਿੱਚ ਆਇਆ, ਕਿਉਂਕਿ ਜਿਹੜਾ ਫੇਸਬੁੱਕ ਤੇ ਕਈ ਦਿਨਾਂ ਤੋਂ ਰੌਲਾ ਪੈ ਰਿਹਾ ਪ੍ਰਵਾਸੀਆਂ ਤੇ ਵਿੱਚ ਕਿਸਾਨ ਯੂਨੀਅਨਾਂ ਨੂੰ ਵੀ ਘੜੀਸਿਆ ਜਾ ਰਿਹਾ ਹੈ। ਇੱਕ ਦੂਜੇ ਤੇ ਜਿਹੜੇ ਜਥੇਬੰਦੀਆਂ ਦੇ ਲੋਕ ਨੇ, ਇੱਕ ਦੂਜੇ ਨੂੰ ਟਾਰਗੇਟ ਕਰ ਰਹੇ ਨੇ ਵੀ ਉਹ ਫਲਾਨੀ ਜਥੇਬੰਦੀ ਕਾਮਰੇਡ ਦੀ ਸੋਚ ਹੈ, ਉਹ ਸਿੱਖਾਂ ਨੂੰ ਨਹੀਂ ਮੰਨਦੀ, ਫਲਾਨੇ ਸਿੱਖਾਂ ਨੂੰ ਮੰਨਦੇ ਨੇ। ਉੱਥੇ ਇਹ ਚੀਜ਼ਾਂ ਬਹੁਤ ਮਾੜੀਆਂ ਹੋ ਰਹੀਆਂ ਨੇ। ਇਹਦੇ ਬਾਰੇ ਕੁਛ ਆਪਾਂ ਵਿਚਾਰ ਸਾਂਝੇ ਕਰਨੇ ਆ। ਕਈਆਂ ਨੂੰ, ਇਹਨਾਂ ਵੀਰਾਂ ਨੂੰ ਚੰਗੇ ਵੀ ਲੱਗਣਗੇ, ਕਈਆਂ ਨੂੰ ਤੱਤੇ ਵੀ, ਕਈਆਂ ਦੇ ਮਿਰਚਾਂ ਵੀ ਲੱਗਣਗੀਆਂ। ਮਿਰਚਾਂ ਉਹਨਾਂ ਦੇ ਲੱਗਣਗੀਆਂ ਜਿਹੜੇ ਲੋਕਾਂ ਨੂੰ ਪਾੜ ਪਵਾਈ ਜਾਂਦੇ ਨੇ, ਪਾੜ ਕੇ ਲੋਕਾਂ ਨੂੰ ਆਪਦਾ ਰਾਜ ਕਰਨਾ ਚਾਹੁੰਦੇ ਨੇ। ਤੇ ਇਹ ਗੱਲ ਇਹ ਹੈ ਪ੍ਰਵਾਸੀਆਂ ਦੀ, ਪ੍ਰਵਾਸੀਆਂ ਤੋਂ ਗੱਲ ਸ਼ੁਰੂ ਕਰਦੇ ਹਾਂ ਆਪਾਂ। ਪ੍ਰਵਾਸੀਆਂ ਦੀ ਜਿਹੜੀ ਗੱਲ ਹੈ, ਪਹਿਲਾ ਨੰਬਰ ਉਹ ਪ੍ਰਵਾਸੀ ਨਹੀਂ ਹੈਗੇ, ਦੇਸ਼ ਵਾਸੀ ਨੇ। ਜਿਨ੍ਹਾਂ ਨੂੰ ਤੁਸੀਂ ਪ੍ਰਵਾਸੀ ਕਹਿ ਰਹੇ ਹੋ, ਉਹ ਦੇਸ਼ ਵਾਸੀ ਨੇ, ਕਿਉਂਕਿ ਅਸੀਂ ਇੱਕੋ ਹੀ ਦੇਸ਼ ਦੇ ਹਾਂ ਯਾਰ, ਅਸੀਂ ਭਾਰਤ ਦੇਸ਼ ਦੇ ਹਾਂ। ਭਾਰਤ ਦੇਸ਼ ਦੇ ਵਿੱਚ ਕਿਤੇ ਵੀ ਜਾ ਕੇ ਅਸੀਂ ਕੁਛ ਵੀ ਕਰ ਸਕਦੇ ਹਾਂ। ਹੁਣ ਅਸੀਂ ਗੁਜਰਾਤ ਤੱਕ ਮਸ਼ੀਨਾਂ ਲੈ ਜਾਂਦੇ ਹਾਂ, ਗੁਜਰਾਤ ਤੱਕ ਮਸ਼ੀਨਾਂ ਲੈ ਕੇ ਗਏ, ਫਿਰ ਸਾਨੂੰ ਉੱਧਰ ਲੋਕ ਪ੍ਰਵਾਸੀ ਕਹਿ ਕੇ ਸਾਡੇ ਮਾਰ ਕੇ ਥੱਪੜ ਉੱਥੋਂ ਸਾਨੂੰ ਕੱਢ ਦਿਆ ਕਰਨਗੇ। ਜਿਹੜੇ ਤੁਸੀਂ ਕੱਢਣ ਦੀ ਡਾਂਗਾਂ ਚੱਕੀ ਫਿਰਦੇ ਹੋ, ਰੇਹੜੀਆਂ ਤੇ ਡਾਂਗਾਂ ਚੱਕੀ ਤੁਰੇ ਫਿਰਦੇ ਹੋ, ਯਾਰ ਉਹਨਾਂ ਦਾ ਜਿਹੜੇ ਆਮ ਲੋਕ ਉੱਥੇ ਮਿਹਨਤ ਕਿਰਤ ਕਰਕੇ ਖਾਣ ਵਾਲੇ ਲੋਕ ਨੇ, ਉਹਨਾਂ ਦਾ ਕੀ ਕਸੂਰ ਹੈ? ਜੇ ਇੱਕ ਬੰਦੇ ਨੇ ਗੁਨਾਹ ਕਰਿਆ, ਅਸੀਂ ਕਹਿੰਦੇ ਵੀ ਬਹੁਤ ਮਾੜਾ ਹੋਇਆ ਗੁਨਾਹ ਕਰਿਆ, ਗੁਨਾਹ ਕਰਿਆ ਉਹਨੇ ਪ੍ਰਵਾਸੀ, ਉਹਨੂੰ ਤੁਸੀਂ ਪ੍ਰਵਾਸੀ ਕਹਿ ਕੇ ਨਾ ਸਮਝੋ ਵੀ ਉਹਨੇ ਪ੍ਰਵਾਸੀ ਸੀ, ਉਹਨੇ ਤਾਂ ਗੁਨਾਹ ਕਰਤਾ, ਕਿਉਂਕਿ ਉਹ ਗੰਦੀ ਸੋਚ ਦਾ ਮਾਲਕ ਸੀ। ਉਹ ਕਿੱਥੋਂ ਦਾ ਵੀ ਸੀ, ਉਹ ਚਾਹੇ ਬਿਹਾਰ ਦਾ ਸੀ, ਚਾਹੇ ਮਹਾਰਾਸ਼ਟਰ ਦਾ ਸੀ, ਕਿਤੋਂ ਦਾ ਵੀ ਸੀ, ਚਾਹੇ ਉਹ ਪੰਜਾਬ ਦਾ ਵੀ ਹੋਵੇ, ਕਿਤੇ ਦਾ ਵੀ ਹੋਵੇ, ਜਿਹੜਾ ਕੋਈ ਗੰਦੀ ਸੋਚ ਰੱਖਦਾ ਹੋਵੇ, ਇੱਕ ਬੱਚਿਆਂ ਤੇ ਇੱਕ ਐਡਾ ਤਸ਼ੱਦਦ ਕਰਨਾ ਬਹੁਤ ਮਾੜੀ ਗੱਲ ਹੈ, ਕਿਉਂਕਿ ਇਹਦੇ ਸਾਰਿਆਂ ਨੂੰ ਦੋਸ਼ ਨਹੀਂ ਦਿੱਤਾ ਜਾਂਦਾ, ਦੇ ਸਕਦੇ ਆਪਾਂ। ਮੈਂ ਪਹਿਲਾ ਨੰਬਰ ਤੁਹਾਨੂੰ ਯਾਦ ਕਰਾਉਣਾ ਚਾਹੁੰਦਾ, ਬੀਬੀ ਕਿਰਨਪਾਲ ਕੌਰ ਸੀ, ਜੋ ਕਿ ਮਹਿਲ ਕਲਾਂ ਦੇ ਵਿੱਚ ਜਥੇਬੰਦੀਆਂ ਨੇ ਲੜਾਈ ਲੜੀ ਤੇ ਬੀਬੀ ਕਿਰਨਪਾਲ ਕੌਰ ਦਾ ਜਦੋਂ ਬਲਾਤਕਾਰ ਹੋਇਆ ਇੱਕ ਛੋਟੀ ਜਿਹੀ ਬੱਚੀ ਨਾਲ, ਉਹ ਪ੍ਰਵਾਸੀ ਸੀ ਬਾਈ? ਜਿਹੜੇ ਮਹਿਲ ਕਲਾਂ ਦੇ ਲੋਕਾਂ ਨੇ ਉਹਨਾਂ ਨਾਲ ਬਲਾਤਕਾਰ ਕਰਿਆ ਸੀ, ਉਹ ਪ੍ਰਵਾਸੀ ਸੀ? ਉਹਨਾਂ ਨੂੰ ਤੁਸੀਂ ਕਿਉਂ ਨਹੀਂ ਘਰੋਂ ਕੱਢਿਆ? ਉਦੋਂ ਤੁਸੀਂ ਕਿੱਧਰ ਮਰ ਗਏ ਸੀ? ਤੁਸੀਂ ਕੱਢਿਆ ਉਹਨਾਂ ਨੂੰ ਘਰੋਂ ਜਾ ਕੇ? ਆਹ ਜਿਹੜੇ ਚੱਕ ਕੇ ਡਾਂਗਾਂ ਹੁਣ ਲਈ ਤੁਰੇ ਫਿਰਦੇ ਨੇ, ਵਿਚਾਰੇ ਗਰੀਬਾਂ ਨੂੰ ਕੁੱਟਦੇ ਤੁਰੇ ਫਿਰਦੇ ਨੇ, ਤਕੜਿਆਂ ਮੂਹਰੇ ਤਾਂ ਇਹ ਬੋਲਦੇ ਨਹੀਂ, ਇਹਨਾਂ ਦੀ ਕਿਉਂਕਿ ਹਿੰਮਤ ਹੀ ਨਹੀਂ ਪੈਂਦੀ, ਡਾਂਗ ਤੋਂ ਡਰ ਲੱਗਦਾ। ਪਰ ਜਦੋਂ ਉਹਨੇ ਉਹ ਬੀਬੀ ਦਾ ਵਿਚਾਰੀ ਦਾ ਬਲਾਤਕਾਰ ਕਰਕੇ ਉਹਨੂੰ ਇੱਖ ਦੇ ਵਿੱਚ ਉਹਦੀ ਲਾਸ਼ ਦੱਬਤੀ ਤੇ ਉਹਨਾਂ ਪਿੱਛੇ ਸੰਘਰਸ਼ ਲੜਿਆ, ਜਥੇਬੰਦੀਆਂ ਨੇ ਸੰਘਰਸ਼ ਲੜਿਆ, ਜਿਹਦੇ ਵਿੱਚ ਮਨਜੀਤ ਸਿੰਘ ਧਨੇਰ ਨੂੰ ਵੀ ਇੱਕ ਸਜ਼ਾ ਹੋਈ, ਉਮਰ ਭਰ ਦੀ ਸਜ਼ਾ ਹੋਈ, ਜੋ ਕਿ ਬਿਲਕੁਲ ਝੂਠੀ ਸੀ ਤੇ ਜਥੇਬੰਦੀਆਂ ਨੇ ਰਲ ਕੇ ਕੰਮ ਕੀਤਾ। ਗੱਲ ਤੁਸੀਂ ਕਿਤੇ ਉਗਰਾਹਾਂ ਦੀ ਕਰਦੇ ਹੋ, ਵਿੱਚ ਲੋਕ ਬੋਲ ਰਹੇ ਨੇ ਵੀ ਜਿਹੜਾ ਉਗਰਾਹਾਂ ਤੇ ਡੱਲੇਵਾਲ ਸਾਹਿਬ ਦੀ ਆਪਦੀ ਲੜਾਈ ਹੈ, ਜਿਹੜਾ ਇਹ ਵਿੱਚ ਲੋਕ ਵਿੱਚ ਵਿਚਾਲੇ ਹੋਰ ਜ਼ਿਆਦਾ ਭੜਕਾਊ ਭਾਸ਼ਣ ਦੇ ਰਹੇ ਨੇ। ਤੇ ਮੈਂ ਇੱਕ ਇਹ ਵੀ ਗੱਲ ਨੂੰ ਮੈਂ ਨਹੀਂ ਮੰਨਦਾ, ਮੈਂ ਨਹੀਂ ਮੰਨਦਾ। ਕਿਉਂ ਡੱਲੇਵਾਲ ਤੇ ਉਗਰਾਹਾਂ ਦੀ ਕਾਹਦੀ ਲੜਾਈ ਹੈ? ਜ਼ਮੀਨ ਦੀ ਲੜਾਈ ਹੈ ਵੀ ਆਪਦੀ, ਭਰਾਵਾਂ ਵੰਡ ਦੀ ਲੜਾਈ ਹੈ, ਘਰ ਦੀ ਲੜਾਈ ਹੈ, ਕਿਸੇ ਕੰਧ ਦੀ ਲੜਾਈ ਹੈ।
ਕੋਈ ਘੱਟ ਵੱਧ ਲੈ ਲਿਆ ਇੱਕ ਦੂਜੇ ਤੋਂ, ਫੇਰ ਲੜਾਈ ਹੈ। ਠੀਕ ਹੈ, ਉਹਨਾਂ ਦੀ ਵਿਚਾਰਧਾਰਾ ਦੀ ਲੜਾਈ ਹੋ ਸਕਦੀ ਆ। ਠੀਕ ਹੈ, ਜੋਗਿੰਦਰ ਉਗਰਾਹਾਂ ਨੂੰ ਉਹਨਾਂ ਦੇ ਵਿਚਾਰ ਨਾ ਪਸੰਦ ਆਉਂਦੇ ਹੋਣ ਤੇ ਡੱਲੇਵਾਲ ਸਾਹਿਬ ਨੂੰ ਉਹਨਾਂ ਦੇ ਨਾ ਪਸੰਦ ਆਉਂਦੇ ਹੋਣ, ਤੇ ਉਹਨਾਂ ਨੇ ਆਪਸ ਵਿੱਚ ਦੀ ਚਲੋ ਲੜਾਈ, ਉਹ ਲੜਾਈ ਨਹੀਂ ਹੈਗੀ ਉਹਨਾਂ ਦੀ, ਉਹਨਾਂ ਦੀ ਵਿਚਾਰਧਾਰਾ, ਅਲੱਗ-ਅਲੱਗ ਵਿਚਾਰਧਾਰਾ। ਪਰ ਜਿੱਥੇ ਤੱਕ ਕਹਿਣਾ, ਮੈਂ ਡੱਲੇਵਾਲ ਸਾਹਿਬ ਨੂੰ ਮਾੜਾ ਨਹੀਂ ਕਹਿੰਦਾ। ਡੱਲੇਵਾਲ ਸਾਹਿਬ ਬਹੁਤ ਚੰਗੇ ਸੁਲਝੇ ਹੋਏ ਇਨਸਾਨ ਨੇ, ਕਿਉਂਕਿ ਬਹੁਤ ਪੁਰਾਣੇ ਖਿਡਾਰੀ ਨੇ। ਜਦੋਂ ਦੇ ਲੜਦੇ ਸਾਥੋਂ ਤਾਂ ਅਸੀਂ ਕਿਹੜਾ, ਅਸੀਂ ਵੀ ਉਹਨਾਂ ਦੇ ਚੱਲ ਜਥੇਬੰਦੀ ਦੇ ਵਿੱਚ ਇੱਥੇ ਵੀ ਲੜੇ ਹਾਂ, ਅਸੀਂ ਉਗਰਾਹਾਂ ਗਰੁੱਪ 'ਚ ਬਹਿ ਕੇ ਵੀ ਲੜੇ ਹਾਂ ਤਿੰਨ ਕਾਨੂੰਨਾਂ ਦੇ ਖਿਲਾਫ, ਤੇ ਡੱਲੇਵਾਲ ਸਾਹਿਬ ਨਾਲ ਵੀ ਇੱਥੇ ਖਨੌਰੀ ਬਾਰਡਰ ਤੇ ਅਸੀਂ ਗਏ ਹਾਂ ਤੇ ਬਹੁਤ ਟਾਈਮ ਲਾਇਆ ਸੀ। 60 ਦਿਨ ਮੇਰਾ ਟਰੈਕਟਰ ਉੱਥੇ ਮੈਂ ਰੱਖਿਆ ਆਪਦਾ, ਤੇ ਟਰੈਕਟਰ ਟਰਾਲੀ ਨਵਾਂ ਲਿਆਂਦਾ ਸੀ ਤੇ ਉਹ ਬਿਲਕੁਲ ਉੱਥੇ ਰੱਖਿਆ। ਹਾਂ, ਪਰ ਇੱਕ ਗੱਲ ਮੈਂ ਮੰਨਦਾ, ਜੋ ਉਗਰਾਹਾਂ ਦੀ ਫਿਲਾਸਫੀ ਹੈ, ਉਹ ਡੱਲੇਵਾਲ ਤੋਂ ਬਿਲਕੁਲ ਅਲੱਗ ਫਿਲਾਸਫੀ ਹੈ। ਜਿਹੜੀ ਉਹਨਾਂ ਦੀ ਲੜਾਈ ਆ, ਉਹਨਾਂ ਦੀ ਲੜਾਈ ਕਿਸੇ ਧਰਮ ਦੀ ਲੜਾਈ ਨਹੀਂ ਹੈਗੀ। ਉਹਨਾਂ ਦੀ ਲੜਾਈ, ਉਹ ਜਿਹੜੀ ਗੱਲ ਕਹਿੰਦੇ ਨੇ ਉਗਰਾਹਾਂ ਦੇ ਵਿੱਚ, ਮੈਂ ਨਹੀਂ ਕਹਿੰਦਾ ਸਾਰੇ ਉਗਰਾਹਾਂ ਵਾਲੇ ਚੰਗੇ ਨੇ ਜਾਂ ਸਾਰੇ ਡੱਲੇਵਾਲ ਵਾਲੇ ਚੰਗੇ ਨੇ, ਠੀਕ ਹੈ, ਇਹਦੇ ਵਿੱਚ ਕਿਉਂਕਿ ਭੇਡਾਂ ਤਾਂ ਵਿੱਚ ਰਲ ਜਾਂਦੀਆਂ ਹੁੰਦੀਆਂ ਨੇ। ਤੁਸੀਂ ਨਾ ਜੇ ਕਿਤੇ ਉਹ ਜਿਵੇਂ ਸ਼ੇਰਾਂ ਦੇ ਵਿੱਚ ਬੱਕਰੀਆਂ ਰਲ ਜਾਂਦੀਆਂ ਨੇ, ਉਹ ਐਂ ਹੀ ਹੁੰਦਾ ਵੀ ਭੇਡਾਂ ਵੀ ਵਿੱਚ ਕਿਤੇ ਰਲ ਜਾਂਦੀਆਂ ਹੁੰਦੀਆਂ ਨੇ। ਭੇਡਾਂ ਹਰੇਕ ਦੇ ਵਿੱਚ ਨੇ, ਉਹ ਚਾਹੇ ਕਿਸੇ ਜਥੇਬੰਦੀ ਦੇ ਵਿੱਚ ਲਾ ਲਓ, ਚਾਹੇ ਕਿਸੇ ਉਹਦੇ ਵਿੱਚ ਲਾ ਲਓ, ਤੁਸੀਂ ਮੰਨ ਲਓ ਕਿਸੇ ਪਾਰਟੀ ਦੇ ਵਿੱਚ ਲਾ ਲਓ, ਸਾਰੇ ਲੋਕ ਨਹੀਂ ਚੰਗੇ ਹੁੰਦੇ। ਪਰ ਉਗਰਾਹਾਂ ਵਰਗੀ ਸੋਚ, ਜਿਹਨੂੰ ਮੈਂ ਜਿੱਥੇ ਤੱਕ ਜਾਣਿਆ, ਜਿਹਨੂੰ ਮੈਂ 4, 4.5 ਸਾਲ ਮੈਂ ਜਥੇਬੰਦੀ ਦੇ ਵਿੱਚ ਕੰਮ ਕੀਤਾ, ਤੇ ਡੱਲੇਵਾਲ ਸਾਹਿਬ ਦੇ ਨਾਲ ਮੈਂ ਜਥੇਬੰਦੀ ਦੇ ਵਿੱਚ ਨਹੀਂ ਗਿਆ। ਚਲੋ ਅਸੀਂ ਡੱਲੇਵਾਲ ਸਾਹਿਬ ਦਾ ਸਾਥ ਦਿੱਤਾ ਜਥੇਬੰਦੀ ਛੱਡਣ ਤੋਂ ਬਾਅਦ, ਉਗਰਾਹਾਂ ਜਥੇਬੰਦੀ ਛੱਡਣ ਤੋਂ ਬਾਅਦ ਅਸੀਂ, ਚਲੋ ਕਿਸੇ ਕਾਰਨਾਂ ਕਰਕੇ, ਸਾਡਾ ਕੋਈ ਨਿੱਜੀ ਮਸਲਾ ਸੀ, ਉਹਦੇ ਕਰਕੇ ਸਾਨੂੰ ਛੱਡਣੀ ਪੈ ਗਈ ਸੀ। ਪਰ ਜਦੋਂ ਅਸੀਂ ਇਹ ਗੱਲ ਕਹਿੰਦੇ ਆ ਵੀ ਜੋਗਿੰਦਰ ਸਿੰਘ ਉਗਰਾਹਾਂ ਇੱਕ ਫੁੱਟ ਪਾਊ ਬੰਦਾ ਹੈ, ਸਿੱਖਾਂ ਦਾ ਦੁਸ਼ਮਣ ਹੈ, ਪਰ ਇਹ ਗੱਲ ਕਦੇ ਵੀ ਸਾਬਤ ਨਹੀਂ ਹੋ ਸਕਦੀ। ਜੋਗਿੰਦਰ ਸਿੰਘ ਉਗਰਾਹਾਂ ਦੇ ਅਸੀਂ ਜਿੰਨਾ ਚਿਰ ਨਾਲ ਰਹੇ ਹਾਂ, ਜਦੋਂ ਉਹ ਕੋਈ ਫੈਸਲਾ ਲੈਂਦਾ ਸੀ ਜੋਗਿੰਦਰ ਸਿੰਘ ਉਗਰਾਹਾਂ, ਤਾਂ ਫਿਰ ਉੱਥੇ ਫੈਸਲਾ ਕਿਸੇ ਦੇ ਪਲਟਾਉਣ ਦੇ ਮਾਂ ਦੇ ਪੁੱਤ ਦੀ ਕਿਸੇ ਜ਼ਰੂਰਤ ਨਹੀਂ ਸੀ ਵੀ ਜਥੇਬੰਦੀ ਦੇ ਵਿੱਚੋਂ ਜਾ ਕੇ ਉਹ ਫੈਸਲਾ ਪਲਟਾ ਦੂ। ਉਹ ਕਦੇ ਨਾ, ਕਿਉਂਕਿ ਉਹ ਫੈਸਲਾ ਹੀ ਬੜੀ ਸੋਚ ਸਮਝ ਨਾਲ ਲੈਂਦਾ ਸੀ। ਪਹਿਲਾਂ ਉਹਨਾਂ ਨੇ ਆਪਦੀ ਪੰਜ ਮੈਂਬਰੀ ਕਮੇਟੀ ਨਾਲ ਗੱਲ ਕਰਨੀ, ਪੰਜ ਮੈਂਬਰੀ ਤੋਂ ਫਿਰ ਉਹਨਾਂ ਨੇ ਜ਼ਿਲ੍ਹਾ ਪ੍ਰਧਾਨਾਂ ਨਾਲ ਗੱਲ ਕਰਨੀ, ਫਿਰ ਬਲਾਕਾਂ ਨਾਲ ਗੱਲ ਕਰਨੀ, ਫਿਰ ਜਾ ਕੇ ਪਿੰਡ ਆਗੂਆਂ ਦੇ ਨਾਲ ਗੱਲ ਕਰਨੀ, ਫਿਰ ਸਾਰੀ ਮੀਟਿੰਗ ਕਰਕੇ ਫਿਰ ਉਹ ਫੈਸਲਾ ਲੈਣਾ। ਕਿਉਂਕਿ ਫੈਸਲੇ ਦੇ ਵਿੱਚ ਸਾਰੇ ਜਿੰਨੇ ਨਿਰਪੱਖ ਹੁੰਦਾ, ਜਿੱਧਰ ਇਹ ਗੱਲ ਕਹਿੰਦੇ ਵੀ ਜੇ ਕੋਈ ਸਵਾਲ ਵੀ ਉੱਠਦਾ, ਉਹ ਸਵਾਲਾਂ ਦਾ ਉਹ ਜਵਾਬ ਵੀ ਮੌਕੇ ਤੇ ਦਿੰਦੇ ਵੀ ਹਾਂ ਭਈ ਇਹ ਸਵਾਲ ਤੇਰਾ ਜਾਇਜ਼ ਆ, ਠੀਕ ਹੈ, ਹੋ ਸਕਦਾ ਇਹ ਕੰਮ ਵੀ ਹੋ ਸਕਦਾ। ਤੁਹਾਡੀ ਗੱਲ ਦੇ ਵਿੱਚ ਇਹਨੂੰ ਕਦੇ ਵੀ ਉਲਟਾਇਆ ਨਹੀਂ ਜਾ ਸਕਦਾ ਵੀ ਜਦੋਂ ਕੋਈ ਆਪਾਂ ਕੰਮ ਕਰਦੇ ਹਾਂ, ਉਹਦੇ ਵਿੱਚ ਗਲਤ ਫੈਸਲੇ ਵੀ ਹੋ ਸਕਦੇ ਨੇ, ਵੀ ਇਹ ਜਦੋਂ ਆਪਾਂ ਕੋਈ ਕੰਮ ਕਰਨ ਜਾਵਾਂਗੇ, ਉਹਦੇ ਵਿੱਚ ਗਲਤ ਹੋ ਸਕਦਾ, ਪਰ ਜੇ ਆਪਾਂ ਇਹ ਕੰਮ ਕਰਾਂਗੇ ਨਹੀਂ, ਫਿਰ ਗਲਤ ਵੀ ਕਿਵੇਂ ਹੋਊ ਤੇ ਠੀਕ ਵੀ ਕਿਵੇਂ ਹੋਊ? ਅਸੀਂ ਇਸ ਕਰਕੇ ਜੋ ਕਿ ਇੱਕ ਇਹਦੇ ਵਿੱਚ ਲੱਖੇ ਸਿਧਾਣੇ ਨਾਂ ਦਾ ਇੱਕ ਵਿਅਕਤੀ ਹੈ, ਜਿਹਦਾ ਮੈਂ ਨਾਂ ਨਹੀਂ ਲੈਣਾ ਚਾਹੁੰਦਾ। ਪਹਿਲਾਂ ਤਾਂ ਮੈਂ ਚਲੋ ਨਾਂ ਲੈਣਾ ਪੈ ਰਿਹਾ ਇਸ ਗੱਲ ਤੋਂ, ਕਿਉਂਕਿ ਦੱਸਣਾ ਤਾਂ ਪੈਣਾ ਹੀ ਹੈ ਲੋਕਾਂ ਨੂੰ। ਇਹਦੇ ਵਿੱਚ ਲੋਕ ਗਾਲਾਂ ਵੀ ਬੜੀਆਂ ਕੱਢਣਗੇ, ਵਿੱਚ ਉਹਦੇ ਜਿਹੜੇ ਪ੍ਰਸ਼ੰਸਕ ਨੇ ਉਹ ਆਪਾਂ ਨੂੰ ਗਾਲਾਂ ਕੱਢੀ ਜਾਣਗੇ। ਤੇ ਮੈਂ ਜੋਗਿੰਦਰ ਸਿੰਘ ਉਗਰਾਹਾਂ ਨੂੰ ਵੀ ਕਹਿਣਾ ਹੁੰਦਾ, ਇੱਕ ਬੇਨਤੀ ਕਰਦਾ ਵੀ ਉਗਰਾਹਾਂ ਸਾਹਿਬ, ਤੁਸੀਂ ਨਾ ਇਹੋ ਜਿਹੇ ਬੰਦੇ ਦਾ ਨਾਂ ਹੀ ਨਾ ਲਿਆ ਕਰੋ, ਕਿਉਂਕਿ ਇਹ ਪਾਪੂਲਰ ਹੋਣ ਦਾ ਮਾਰਾ ਇਹ ਚਾਰ ਚੁਫੇਰੇ ਘੁੰਮਦਾ ਤੁਰਿਆ ਫਿਰਦਾ। ਇਹ ਵਿੱਚ ਹੀ ਜਥੇਬੰਦੀਆਂ ਵਿੱਚ ਹੀ ਘੁੰਮਦਾ ਤੁਰਿਆ ਫਿਰਦਾ, ਵਿੱਚ ਹੀ ਇਹ ਸਰਦਾਰ ਸਿਮਰਨਜੀਤ ਸਿੰਘ ਮਾਨ ਕਨੀ ਵਗ ਜਾਂਦਾ, ਕਿਉਂਕਿ ਇਹਨੂੰ ਲਾਲਸਾ ਜਿਹੜੀ ਕੁਰਸੀ ਦੀ ਲਾਲਸਾ ਹੈ। ਕਿਉਂਕਿ ਜਿਹੜਾ ਜਦੋਂ ਇਹ ਕਹਿੰਦਾ ਹੈ ਵੀ ਜਿਹੜੇ ਪ੍ਰਵਾਸੀ ਨੇ, ਮੈਂ ਪ੍ਰਵਾਸੀਆਂ ਦੇ ਖਿਲਾਫ ਨਹੀਂ, ਕਿਤੇ ਤਾਂ ਇਹ ਪੋਸਟਾਂ ਪਾਉਂਦਾ ਮੈਂ ਪ੍ਰਵਾਸੀਆਂ ਦੇ ਖਿਲਾਫ ਨਹੀਂ, ਮੈਨੂੰ ਪ੍ਰਵਾਸੀ ਰੱਖਣੇ ਪੈਂਦੇ ਨੇ। ਕਿਤੇ ਕਹਿੰਦਾ ਹੈ ਪ੍ਰਵਾਸੀ ਇਹਨਾਂ ਨੂੰ ਇੱਥੇ ਰਹਿਣ ਹੀ ਨਹੀਂ ਦੇਣਾ, ਇਹ ਪ੍ਰਵਾਸੀ ਇੱਥੇ ਕਬਜ਼ਾ ਕਰ ਲੈਣਗੇ। ਬਾਈ, ਕਬਜ਼ਾ ਤਾਂ ਕਰਨਗੇ, ਫਿਰ ਸਾਡੇ ਲੋਕ ਪੰਜਾਬ ਤੋਂ ਉੱਠ ਉੱਠ ਕੈਨੇਡਾ ਜਾਈ ਜਾਂਦੇ ਨੇ। ਇਹ ਗੱਲ ਤਾਂ ਫਿਰ ਆਸਟਰੀਆ ਵਰਗੇ ਦੇਸ਼ਾਂ ਦੇ ਵਿੱਚ ਵੀ ਉੱਠੀ ਹੈ। ਆਸਟਰੀਆ ਨੇ ਉੱਥੇ ਇੱਕ ਦੇਸ਼ ਨੇ, ਆਸਟਰੀਆ, ਇੱਕ ਆਸਟ੍ਰੇਲੀਆ, ਇੱਕ ਆਸਟਰੀਆ ਦੇਸ਼ ਹੈ। ਆਸਟਰੀਆ ਦੇਸ਼ ਦੇ ਵਿੱਚ ਇੱਕ ਇਹ ਮੰਗ ਉੱਠੀ ਵੀ ਇਹ ਜਿਹੜੇ ਇੱਥੋਂ ਭਾਰਤ ਦੇ ਲੋਕ ਆਉਂਦੇ ਨੇ, ਕਿਤੇ ਵੀ ਆਉਂਦੇ ਨੇ, ਇੱਕ ਭਾਰਤ ਦੇ ਲੋਕ ਹੋਣ, ਕਿਸੇ ਵੀ ਕੰਟਰੀ ਤੋਂ ਲੋਕ ਆਉਂਦੇ ਨੇ, ਇਹਨਾਂ ਨੂੰ ਬਾਹਰ ਕੱਢੋ। ਇਹ ਪ੍ਰਵਾਸੀ ਲੋਕ ਨੇ ਹੈਗੇ ਆ ਉੱਥੇ, ਆਪਾਂ ਪ੍ਰਵਾਸੀ ਹਾਂ, ਕਿਉਂਕਿ ਉੱਥੇ ਆਪਾਂ ਹੈ ਹੀ ਪ੍ਰਵਾਸੀ ਹਾਂ। ਇਹਦੇ ਵਿੱਚ ਤੁਸੀਂ ਕਹੋਗੇ ਅਸੀਂ ਡਾਕੂਮੈਂਟ ਪੂਰੇ ਕਰਕੇ ਜਾਂਦੇ ਹਾਂ, ਫਲਾਨਾ ਮਿੰਟ ਪੂਰੇ ਕਰਕੇ, ਉਹ ਭਲਾ ਉਹ ਯਾਰ, ਤੁਸੀਂ ਜੇ ਪਾਕਿਸਤਾਨ 'ਚ ਵੀ ਜਾਣੇ ਹੋਵੋਗੇ, ਪਾਕਿਸਤਾਨ ਕਿੱਡਾ ਕੁ ਦੇਸ਼ ਹੈ, ਇਹਦੇ ਵਿੱਚ ਵੀ ਤੁਹਾਨੂੰ ਡਾਕੂਮੈਂਟ ਪੂਰੇ ਕਰਕੇ ਦੇਣੇ ਪੈਣਗੇ। ਤੁਹਾਨੂੰ ਮਾੜੀ ਮੋਟੀ ਸਮਝ ਆਉਣੀ ਚਾਹੀਦੀ ਹੈ। ਅਨਪੜ੍ਹ ਲੋਕੋ, ਅਨਪੜ੍ਹ ਟੋਲਾ, ਇਹਦੇ ਮਗਰ ਅਨਪੜ੍ਹ ਟੋਲਾ ਲੱਗਿਆ ਤੁਰਿਆ ਫਿਰਦਾ ਹੈ। ਤੁਸੀਂ ਇਹਨਾਂ ਨੂੰ ਲਾ ਕੇ ਜਥੇਬੰਦੀਆਂ ਨੂੰ ਗਾਲਾਂ ਕੱਢੀ ਜਾਂਦੇ ਹੋ। ਇਹ ਆਗੂਆਂ ਨੇ ਤੁਹਾਡੇ ਲਈ ਐਡੇ ਐਡੇ ਸੰਘਰਸ਼ ਲੜਤੇ, ਜਾਂ ਤਾਂ ਇਹਨਾਂ ਦੇ ਵਿੱਚ ਤੁਸੀਂ ਸਾਬਤ ਕਰੋ ਵੀ ਇਹ ਬੰਦੇ ਨੇ, ਜੋਗਿੰਦਰ ਸਿੰਘ ਉਗਰਾਹਾਂ ਨੇ ਕੀ ਬਣਾਇਆ, ਡੱਲੇਵਾਲ ਨੇ ਕੀ ਬਣਾਇਆ, ਜਾਂ ਹੋਰ ਜਥੇਬੰਦੀਆਂ ਨੇ ਕੀ ਬਣਾਇਆ। ਜਿਹੜੇ ਮਨਜੀਤ ਧਨੇਰ ਵਰਗੇ ਇੱਥੇ ਭੈਣ ਵੀਰਪਾਲ ਪਿੱਛੇ, ਉਹ ਬੱਚੀ ਪਿੱਛੇ ਲੜੇ ਸੀ ਤੇ ਉਹਨਾਂ ਨੂੰ 20-20 ਸਾਲ ਲਈ ਸਜ਼ਾ ਬੋਲੀ, ਚਾਹੇ ਉਸ ਟਾਈਮ ਤੇ ਵੀ ਜੋਗਿੰਦਰ ਉਗਰਾਹਾਂ ਨਾਲ ਸੱਤੀ ਦਾ ਆਕੜਾ ਸੀ, ਡਕੌਂਦਾ ਜਥੇਬੰਦੀ ਤੇ ਉਗਰਾਹਾਂ ਜਥੇਬੰਦੀ ਦਾ ਸੱਤੀ ਦਾ ਆਕੜਾ, ਕਿਉਂਕਿ ਇੱਕ ਦੂਜੇ ਨੂੰ ਇਹ ਐ ਮਤਲਬ ਕਿ ਦੇਖ ਕੇ ਜਰਦੇ ਨਹੀਂ ਸੀ, ਕਿਉਂਕਿ ਇਹਨਾਂ ਦੀ ਆਪਸ ਵਿੱਚ ਦੀ ਹੋਰ ਕੋਈ ਲੜਾਈ, ਨਿੱਜੀ ਲੜਾਈ ਨਹੀਂ ਸੀ। ਜਿਹੜੀ ਇਹਨਾਂ ਦੀ ਵਿਚਾਰਧਾਰਾ ਸੀ ਇੱਕ ਦੂਜੇ ਤੋਂ ਇੰਨੀ ਉਲਟ ਸੀ। ਜਦੋਂ ਸਾਡੀ ਕਿਸੇ ਤੋਂ ਵਿਚਾਰਧਾਰਾ ਉਲਟ ਹੁੰਦੀ ਹੈ, ਜੇ ਸਾਡੇ ਪਰਿਵਾਰ ਦੇ ਵਿੱਚ ਵੀ ਵਿਚਾਰਧਾਰਾ ਉਲਟ ਹੋਣ, ਉਹ ਵੀ ਸਾਨੂੰ ਵਧੀਆ ਨਹੀਂ ਲੱਗਦਾ ਹੁੰਦਾ। ਇਹਨਾਂ ਦਾ ਫਿਰ ਜਥੇਬੰਦੀਆਂ ਦੀ ਇੱਕ ਬਹੁਤ ਵੱਡੇ ਲੈਵਲ ਤੇ ਵਿਚਾਰਧਾਰਾ ਉਲਟ ਸੀ। ਉਹਨਾਂ ਨੇ ਫੇਰ ਵੀ ਜਾ ਕੇ ਅਸੀਂ ਉਹ ਉਦੋਂ ਵੀ ਅਸੀਂ ਰਿਹਾ ਜਦੋਂ ਮਨਜੀਤ ਧਨੇਰ ਨੂੰ ਉੱਥੋਂ ਛੁਡਾਇਆ, ਪਰ ਜੋਗਿੰਦਰ ਸਿੰਘ ਉਗਰਾਹਾਂ ਨੂੰ ਸਾਨੂੰ ਉਸ ਟਾਈਮ ਤੇ ਸਾਨੂੰ ਨਵੇਂ ਨਵੇਂ ਆਏ ਸੀ, ਸਾਨੂੰ ਸਵਾਲ ਸੀ ਵੀ ਜਦੋਂ ਆਪਣੀ ਇਹਨਾਂ ਨਾਲ ਯਾਰ ਬਣਦੀ ਕੋਈ ਨਹੀਂ, ਵੀ ਆਪਣੀ ਵਿਚਾਰਧਾਰਾ ਹੀ ਉਲਟ ਹੈ, ਵੀ ਆਪਾਂ ਇਹਨਾਂ ਦੇ ਮਗਰ ਕਿਉਂ ਜਾਂਦੇ ਹਾਂ? ਸਾਨੂੰ ਉੱਥੇ ਇਹ ਗੱਲ ਦਾ ਸਵਾਲ ਦਾ, ਉਹ ਕਹਿੰਦੇ ਜਵਾਬ ਦੇਵਾਂਗੇ ਤੁਹਾਨੂੰ, ਤੁਸੀਂ ਪਹਿਲਾਂ ਆਪਾਂ ਸੰਘਰਸ਼ ਲੜੋ। ਅਸੀਂ ਉਹ ਸੰਘਰਸ਼ ਲੜਿਆ ਤੇ ਨਾਲ ਲੜਿਆ, ਰਲ ਕੇ ਲੜਿਆ, ਹੋਰ ਜਥੇਬੰਦੀਆਂ ਨੇ ਲੜਿਆ, ਸਾਰਿਆਂ ਨੇ ਮਨਜੀਤ ਧਨੇਰ ਨੂੰ ਬਾਹਰ ਕਢਾਇਆ। ਮਨਜੀਤ ਧਨੇਰ ਨੂੰ ਬਾਹਰ ਕਢਾ ਕੇ ਉਦੋਂ ਬਾਅਦ ਮੀਟਿੰਗਾਂ ਸ਼ੁਰੂ ਹੋਈਆਂ। ਮੀਟਿੰਗਾਂ ਦੇ ਵਿੱਚ ਜੋਗਿੰਦਰ ਸਿੰਘ ਉਗਰਾਹਾਂ ਨੇ ਸਮਝਾਇਆ ਲੋਕਾਂ ਨੂੰ, ਜਿਹੜੇ ਸਾਡੇ ਵਰਗੇ, ਕਿਉਂਕਿ ਭੋਲੇ ਬੰਦੇ ਸਾਡੇ ਵਰਗਿਆਂ ਨੂੰ ਹੁਣ ਐਡੀ ਨੌਲੇਜ ਨਹੀਂ ਹੈਗੀ ਬਾਈ, ਆਪਾਂ ਇੰਨੇ ਨਹੀਂ ਖਿਲੇ ਹੋਏ। ਉਹ ਕਹਿੰਦੇ ਲੜਾਈ ਸਾਡੀ ਉਹ ਜਥੇਬੰਦੀ ਦੇ ਵਿਚਾਰਾਂ ਨਾਲ ਹੈ, ਪਰ ਜੇ ਉਹ ਜਥੇਬੰਦੀ ਦੇ ਕਰੇ ਹੋਏ ਚੰਗੇ ਕੰਮ ਤੇ ਉਹਨਾਂ ਨੂੰ ਕੋਈ ਪ੍ਰਸ਼ਾਸਨ, ਕੋਈ ਸਰਕਾਰ ਚੱਕ ਕੇ ਝੂਠਾ ਤਸ਼ੱਦਦ ਕਰਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਦੀ ਹੈ, ਫਿਰ ਸਾਨੂੰ ਉਹਨਾਂ ਨਾਲ ਖੜਨਾ ਚਾਹੀਦਾ ਜਾਂ ਨਹੀਂ ਖੜਨਾ ਚਾਹੀਦਾ? ਉੱਥੇ ਸਾਡਾ ਮਨ ਬਿਲਕੁਲ ਬਹਿਲ ਗਿਆ ਵੀ ਬਿਲਕੁਲ ਸਹੀ ਗੱਲ ਹੈ। ਅਸੀਂ ਵਿਚਾਰਧਾਰਾ ਉਹਨਾਂ ਦੀ ਵਿਚਾਰਧਾਰਾ ਨਾਲ ਨਹੀਂ ਲੜੇ, ਅਸੀਂ ਉਹਨਾਂ ਤੇ ਹੁੰਦੇ ਹੋਏ ਤਸ਼ੱਦਦ ਨਾਲ ਲੜੇ ਹਾਂ। ਪਰ ਜਥੇਬੰਦੀ ਬਣਦੀ ਕਾਹਦੇ ਵਾਸਤੇ ਹੈ? ਵੀ ਲੋਕਾਂ ਤੇ ਝੂਠਾ ਤਸ਼ੱਦਦ ਨਾ ਹੋਵੇ। ਹੁਣ ਬਾਈ ਰੋਜ਼ ਕਿਸੇ ਨੂੰ ਇੱਥੇ ਫਾਂਸੀ ਦੀ ਸਜ਼ਾ ਵੀ ਹੋਈ ਜਾਂਦੇ ਨੇ, ਉਮਰ ਕੈਦਾਂ ਰੋਜ਼ ਹੀ ਹੋਈ ਜਾਂਦੇ ਨੇ। ਕਿਹਨੂੰ ਜੋਗਿੰਦਰ ਸਿੰਘ ਉਗਰਾਹਾਂ ਛਡਾਉਣ ਜਾਂਦਾ, ਕਿਹਨੂੰ ਪੰਧੇਰ ਸਾਹਿਬ ਛਡਾਉਣ ਜਾਂਦੇ ਨੇ, ਜਾਂ ਕਿਹਨੂੰ ਹੋਰ ਆਪਣੇ ਜਿੰਨੇ ਵੀ ਹੈਗੇ ਨੇ ਜਥੇਬੰਦੀਆਂ ਦੇ ਆਗੂ ਨੂੰ ਵੀ ਛਡਾਉਣ ਜਾਂਦੇ ਨੇ, ਕਿਉਂਕਿ ਉਹਨਾਂ ਦੇ ਗਲਤ ਕੰਮ ਕਰੇ ਹੋਏ ਨੇ, ਕਿਉਂਕਿ ਉਹਨਾਂ ਨੇ ਸੰਘਰਸ਼ ਲੜਿਆ ਸੀ। ਸੰਘਰਸ਼ ਲੜਦਿਆਂ ਨੂੰ ਉਹਨਾਂ ਨੂੰ ਇੱਕ ਸਜ਼ਾ ਦਿੱਤੀ ਗਈ, ਸਜ਼ਾ ਦਿੱਤੀ ਗਈ, ਗਲਤ ਸਜ਼ਾ ਦਿੱਤੀ ਗਈ ਉਹਨਾਂ ਨੂੰ। ਜਿਹੜੇ ਬੰਦੇ ਨੇ ਕੰਮ ਉਹ ਕਰਿਆ ਸੀ, ਉਹਨਾਂ ਦਾ ਬੰਦਾ ਉਹ ਬਜ਼ੁਰਗ ਮਾਰਿਆ ਸੀ, ਉਹਨਾਂ ਨੂੰ ਸਜ਼ਾ ਉਹਨਾਂ ਨੇ ਸਿੱਧਾ ਕਬੂਲ ਲਿਆ ਸੀ ਵੀ ਅਸੀਂ ਇਹ ਬੰਦਾ ਇਹਦਾ ਕਤਲ ਕਰਿਆ, ਤੇ ਉਹਨਾਂ ਨੂੰ ਸਜ਼ਾ ਬਣਦੀ ਸੀ। ਇਹਨਾਂ ਨੂੰ ਵਿੱਚੋਂ ਹੀ ਘੜੀਸਿਆ ਜਾ ਰਿਹਾ ਸੀ, ਪਰ ਲੋਕਾਂ ਦੀ ਤਾਕਤ ਨੇ ਉਹਨੂੰ ਬੰਦੇ ਨੂੰ ਬਾਹਰ ਕਢਾਇਆ। ਹੁਣ ਗੱਲ ਜਿਹੜੇ ਲੋਕ ਰੋਜ਼ ਇਹ ਖੌਰੂ ਪਾਈ ਜਾਂਦੇ ਨੇ, ਰੋਜ਼ ਖੌਰੂ ਪਾਉਂਦੇ ਨੇ ਯਾਰ, ਮੈਨੂੰ ਸਮਝ ਨਹੀਂ ਆਉਂਦੀ ਯਾਰ ਕਿਉਂ ਤੁਸੀਂ ਇਹਨਾਂ ਲੋਕਾਂ ਮਗਰ ਲੱਗ ਕੇ ਆਪਦੇ ਇਸ ਦੇਸ਼ ਨੂੰ, ਆਪਦੇ ਪੰਜਾਬ ਨੂੰ, ਆਪਦੀ ਪੰਜਾਬੀਅਤ ਨੂੰ, ਆਪਦੀ ਭਾਸ਼ਾ ਨੂੰ ਜਾਂ ਆਪਣੇ ਲੋਕਾਂ ਨੂੰ ਜਾਂ ਆਪਣੇ ਗੁਰੂ ਦੀ ਚਲਾਈ ਹੋਈ ਰੀਤ ਨੂੰ ਵਿਗਾੜ ਰਹੇ ਹੋ। ਸਾਡੇ ਗੁਰੂਆਂ ਨੇ ਤਾਂ ਕਿਸੇ ਨੂੰ ਪ੍ਰਵਾਸੀ ਸਮਝੇ ਹੀ ਨਹੀਂ। ਉਹ ਤਾਂ ਬਾਹਰਲੀਆਂ ਕੰਟਰੀਆਂ 'ਚ ਵੀ ਜਾਏ, ਮੱਕੇ ਤੱਕ ਘੁੰਮਿਆ ਸਾਡੇ ਬਾਬਾ ਨਾਨਕ ਤਾਂ। ਜੇ ਬਾਬੇ ਨਾਨਕ ਦੀ ਫਿਲਾਸਫੀ ਤੇ ਚੱਲਦੇ ਹੋ, ਗੁਰੂ ਗੋਬਿੰਦ ਸਿੰਘ ਨੇ ਕੋਈ ਮੁਸਲਮਾਨਾਂ ਨਾਲ ਥੋੜੀ ਜੰਗ ਲੜੀ ਸੀ। ਮੁਸਲਮਾਨ ਤਾਂ ਗੁਰੂ ਗੋਬਿੰਦ ਸਿੰਘ ਦੀ ਸਪੋਰਟ ਤੇ ਸੀ। ਮੁਸਲਮਾਨ ਉਹ ਤਾਂ ਜ਼ੁਲਮ ਦੇ ਖਿਲਾਫ ਜੰਗ ਲੜੀ ਸੀ ਯਾਰ। ਔਰੰਗਜ਼ੇਬ ਦੀ ਨੀਤੀ ਦੇ ਖਿਲਾਫ ਜੰਗ ਲੜੀ ਸੀ। ਨੀਤੀ ਦੇ ਖਿਲਾਫ ਹੀ ਅੱਜ ਜਥੇਬੰਦੀਆਂ ਜੰਗ ਲੜਦੀਆਂ ਨੇ, ਚਾਹੇ ਕੋਈ ਪਾਰਟੀ ਹੈ। ਜੇ ਕੋਈ ਪਾਰਟੀ ਨੀਤੀ ਤੋਂ, ਹੁਣ ਇੱਕ ਮਿੰਟ, ਐਡਾ ਵੱਡਾ ਸੰਘਰਸ਼ ਹੋਇਆ, ਹੁਣ ਪਾਲਿਸੀ ਬਣਾਈ ਗਈ, ਪੂਲ ਐਂਡ ਪਾਲਿਸੀ, ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨੇ ਦੱਬ ਕੇ ਇਕੱਠਿਆਂ ਨੇ ਸਹਿਯੋਗ ਦਿੱਤਾ, ਇਕੱਠੇ ਹੋਏ, ਸਾਰਿਆਂ ਨੂੰ ਪਤਾ ਸੀ ਵੀ ਇਹ ਸਾਡੀ ਪਾਲਿਸੀ ਭਾਈ ਸਾਡੇ ਲੋਕਾਂ ਲਈ ਗਲਤ ਆ, ਵੀ ਸਾਨੂੰ ਚੰਗੀ ਨਹੀਂ ਲੱਗੀ। ਚਲੋ ਸਰਕਾਰ ਵਧੀਆ ਰਹੀ, ਮੌਕੇ ਤੇ ਆ ਕੇ ਸਰਕਾਰ ਨੇ ਮੋੜ ਲਿਆ। ਤੇ ਦੂਜੀ ਗੱਲ, ਜਿਹੜੇ ਅਸੀਂ ਲੋਕ ਆ ਨਾ, ਇਹਨਾਂ ਭਰਭੱਟੇ ਲੋਕਾਂ ਦੇ ਜਿਹੜੇ ਹਰ ਵਕਤ ਕਲੇਸ਼ ਪਾਉਣਾ ਚਾਹੁੰਦੇ ਨੇ, ਇਹਨਾਂ ਦੇ ਮਗਰ ਲੱਗ ਕੇ ਤੁਸੀਂ ਬਾਈ ਆਪਦੀ ਯਾਰ ਖਾਨਾ ਪੂਰਤੀ ਖਰਾਬ ਨਾ ਕਰੋ, ਕਿਉਂਕਿ ਇਹਨਾਂ ਦਾ ਜਾਣਾ ਕੁਛ ਨਹੀਂ, ਇਹਨਾਂ ਨੇ ਇਕੱਲਾ ਬਿਆਨ ਦੇਣਾ ਹੈ। ਇਹਨਾਂ ਨੂੰ ਕੋਈ ਨਹੀਂ ਲੱਗਦਾ ਵੀ ਇਹਨਾਂ ਨੂੰ ਜੋਗਿੰਦਰ ਉਗਰਾਹਾਂ ਪਤਾ ਨਹੀਂ ਕਿਉਂ ਵਿਆਹ ਵਰਗਾ ਲੱਗਦਾ, ਮੈਨੂੰ ਸਮਝ ਨਹੀਂ ਆਉਂਦੀ ਯਾਰ ਵੀ ਤੁਸੀਂ ਜਦੋਂ ਕੋਈ ਫੜ ਲੈਂਦੇ ਹੋ ਪੂਛ ਜੋਗਿੰਦਰ ਉਗਰਾਹਾਂ ਦੀ ਫੜ ਲੈਂਦੇ ਹੋ। ਜੋਗਿੰਦਰ ਉਗਰਾਹਾਂ ਜੇ ਕੋਈ ਗੱਲ ਹੁੰਦੀ ਹੈ ਜੋਗਿੰਦਰ ਉਗਰਾਹਾਂ ਫੜ ਲਓ। ਇਹ ਲੱਖਾ ਸਿਧਾਣਾ ਕਹਿ ਰਿਹਾ, ਉੱਥੇ ਅਸੀਂ ਗਏ ਸੀ, ਗਿਆ ਸੀ ਵੀ ਖਰਲ ਪਾਉਣ ਗਿਆ ਸੀ, ਸਾਨੂੰ ਪਤਾ ਸੀ ਉੱਥੇ ਸੀ, ਖਰਲ ਪਾਉਣ ਗਿਆ ਸੀ ਜਿੱਦੇ ਖਨੌਰੀ ਬਾਰਡਰ ਤੇ ਗਿਆ। ਜਿਹੜਾ ਤੂੰ ਕਹਿਣਾ ਜੋਗਿੰਦਰ ਸਿੰਘ ਉਗਰਾਹਾਂ ਪਿੱਛੇ ਬੈਠਾ ਸੀ, ਤੈਨੂੰ ਐਂ ਪਤਾ ਸੀ ਜੋਗਿੰਦਰ ਸਿੰਘ ਉਗਰਾਹਾਂ ਇੱਕ ਪਾਸੇ ਬੈਠਾ ਸੀ, ਸਾਰੀਆਂ ਜਥੇਬੰਦੀਆਂ ਇੱਕ ਪਾਸੇ ਬੈਠੀਆਂ ਸੀ। ਐਡਾ ਕਾਫਲਾ ਜੋੜਿਆ ਹੋਇਆ ਸੀ ਉਹਦਾ, ਜਿਹਦੀ ਤਾਕਤ ਐਡੀ ਹੈ, ਜੀ ਤੁਹਾਨੂੰ ਇਹਦੀ ਤਾਕਤ, ਕਿਉਂਕਿ ਇਹ ਤੁਹਾਨੂੰ ਸਟੇਜਾਂ ਤੋਂ ਬੋਲਣ ਨਹੀਂ ਦਿੰਦਾ। ਡੱਲੇਵਾਲ ਸਾਹਿਬ ਵਰਗੇ ਤੁਹਾਨੂੰ ਸਟੇਜਾਂ ਤੋਂ ਬੋਲਣ ਦੇ ਦਿੰਦੇ ਨੇ, ਤੇ ਜਿਹੜੇ ਲੋਕ ਤੁਹਾਨੂੰ ਸਟੇਜਾਂ ਤੋਂ ਬੋਲਣ ਦੇ ਦਿੰਦੇ ਨੇ, ਉੱਥੇ ਤੁਸੀਂ ਉਹ ਤੁਹਾਨੂੰ ਚੰਗੇ ਨੇ, ਕਿਉਂਕਿ ਉਹ ਡੱਲੇਵਾਲ ਸਾਹਿਬ ਦੀ ਸਾਨੂੰ ਨਹੀਂ ਪਤਾ ਕੀ ਸੋਚ ਹੈ ਵੀ ਚਲੋ ਉਹਨਾਂ ਨੇ ਗੈਰ ਰਾਜਨੀਤਿਕ ਮੋਰਚਾ ਬਣਾਇਆ ਹੋਇਆ, ਵੀ ਅਸੀਂ ਐਂ ਕਹਿੰਦੇ ਆ ਵੀ ਗੈਰ ਰਾਜਨੀਤਿਕ ਮੋਰਚਾ ਤਾਂ ਗੈਰ ਰਾਜਨੀਤਿਕ ਬੰਦੇ ਹੀ ਬੋਲਣਾ ਚਾਹੀਦੇ ਨੇ। ਉਹਦੇ ਵਿੱਚ ਜਦੋਂ ਲੱਖੇ ਸਿਧਾਣੇ ਵਰਗੇ ਜਾਂ ਇਹੋ ਜਿਹੇ ਹੋਰ ਲੋਕ ਆ ਕੇ ਉੱਥੇ ਰਾਜਨੀਤਿਕ ਲੋਕ ਬੋਲਦੇ ਨੇ, ਫਿਰ ਉੱਥੇ ਗੈਰ ਰਾਜਨੀਤਿਕ ਮੋਰਚਾ ਨਹੀਂ ਰਹਿੰਦਾ। ਇਹ ਗੈਰ ਰਾਜਨੀਤਿਕ ਮੋਰਚੇ ਜੇ ਬਣਾਏ ਨੇ। ਹੁਣ ਇੱਥੇ ਜਿਹੜੇ ਡੱਲੇਵਾਲ ਸਾਹਿਬ ਨੂੰ RSS ਦਾ ਬੰਦਾ ਦੱਸਦੇ ਸੀ, RSS ਦਾ, ਇਹ ਇਹਨਾਂ ਦੀ ਜਥੇਬੰਦੀ ਦੇ ਨਾਲ, ਤੇ ਉਹ ਬੰਦੇ ਅੱਜ ਕਹਿ ਰਹੇ ਸੀ ਵੀ ਜਦ ਇਹ ਉਹਨਾਂ ਦਾ ਇੱਕ ਮੈਂਬਰਸ਼ਿਪ ਹੈ ਡੱਲੇਵਾਲ ਸਾਹਿਬ ਦੀ, ਉਹ ਅੱਜ ਜੋਗਿੰਦਰ ਸਿੰਘ ਉਗਰਾਹਾਂ ਨੂੰ ਗਾਲਾਂ ਕੱਢੀ ਜਾਂਦੇ ਨੇ। ਸਾਨੂੰ ਸਮਝ ਨਹੀਂ ਆਉਂਦੀ। ਡੱਲੇਵਾਲ ਸਾਹਿਬ, ਤੁਸੀਂ ਦੇਖੋ, ਇੱਕ ਸੂਝਵਾਨ ਹੋ ਤੁਸੀਂ ਨਾ, ਬਹੁਤ ਸਮਝਦਾਰ ਬੰਦੇ ਹੋ। ਤੁਹਾਨੂੰ ਸਾਡੇ ਪਿੰਡ ਵੀ ਤੁਸੀਂ ਆਏ ਹੋ, ਸ਼ਾਇਦ ਤੁਹਾਨੂੰ ਯਾਦ ਹੋਣਾ। ਤੇ ਪਰ ਮੈਂ ਤੁਹਾਨੂੰ ਇੱਕ ਗੱਲ, ਇੱਕ ਨਿਮਾਣਾ ਜਿਹਾ ਹੋ ਕੇ, ਇੱਕ ਤੁਹਾਡਾ ਬੱਚਾ ਹੋ ਕੇ, ਇੱਕ ਨਾ ਤੁਹਾਡੇ ਬੱਚਿਆਂ ਵਰਗਾ ਮੈਂ ਹੋ ਕੇ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦਾ ਵੀ ਜਿਹੜੀ ਤੁਸੀਂ ਦੋ ਤਰਫੀ ਲੜਾਈ ਨਾ ਲੜੋ। ਤੁਸੀਂ ਜੇ ਲੜਾਈ ਲੜਨੀ ਹੈ, ਦੇਖੋ, ਜਿਹੜਾ ਸਿੱਖੀ ਸਿਧਾਂਤ ਹੈ ਉਹ ਤੁਹਾਡੇ ਵਿੱਚ ਹੈ, ਉਸ ਤੁਸੀਂ ਅਲੱਗ ਰੱਖ ਦਿਓ। ਜੇ ਕਿਸਾਨਾਂ ਦੀ ਲੜਾਈ ਲੜਨੀ ਹੈ, ਕਿਉਂਕਿ ਕਿਸਾਨਾਂ ਦੇ ਵਿੱਚ ਇਕੱਲਾ ਕਿਸਾਨ ਹੁਣ ਇਕੱਲੇ ਸਿੱਖ ਹੀ ਨੇ, ਸਿੱਖ ਹੀ ਕਿਸਾਨੀ ਕਰਦੇ ਨੇ, ਹਿੰਦੂ ਵੀ ਕਿਸਾਨੀ ਕਰਦੇ ਨੇ ਬਾਈ, ਮੁਸਲਮਾਨ ਵੀ ਕਿਸਾਨ ਨੇ, ਹੋਰ ਜਾਤਾਂ ਵੀ ਕਿਸਾਨ ਨੇ, ਛੋਟੀਆਂ ਜਾਤਾਂ ਦੇ ਵੀ ਕਿਸਾਨ ਨੇ, ਜਿਨ੍ਹਾਂ ਨੂੰ ਅਸੀਂ ਕੁਝ ਵੀ ਕਹਿ ਸਕਦੇ ਹਾਂ। ਚਲੋ ਮੈਂ ਛੋਟੀ ਜਾਤ ਕਹਿਤੀ, ਮੈਂ ਮਾਫੀ ਮੰਗਦਾ ਇਸ ਗੱਲ ਦੀ ਵੀ ਮੈਥੋਂ ਛੋਟੀ ਜਾਤ ਕਹੀ ਗਈ, ਪਰ ਜਾਤ ਕੋਈ ਛੋਟੀ ਨਹੀਂ ਹੁੰਦੀ। ਬਾਬੇ ਨਾਨਕ ਦੀ ਫਿਲਾਸਫੀ ਦੇ ਬਿਲਕੁਲ ਉਲਟ ਹੈ, ਮੈਥੋਂ ਗਲਤ ਬੋਲਿਆ ਗਿਆ, ਮੈਂ ਮਾਫੀ ਮੰਗਦਾ ਇਸ ਗੱਲ ਦੀ। ਜੋ ਹੋਰ ਕਿਸੇ ਵੀ ਧਰਮ ਨਾਲ ਰਿਲੇਟਡ ਲੋਕ ਨੇ, ਉਹਨਾਂ ਬਾਰੇ ਗੱਲ ਕਰਦੇ ਹਾਂ ਵੀ ਦੇਖੋ, ਜੇ ਤਾਂ ਤੁਸੀਂ ਕਿਸਾਨਾਂ ਦੀ ਲੜਾਈ ਲੜਨੀ ਹੈ, ਜੇ ਤਾਂ ਕਿਸਾਨ ਆਗੂ ਸਰਦਾਰ ਜਗਜੀਤ ਸਿੰਘ ਡੱਲੇਵਾਲ ਨਾ ਕਹੋ, ਜਾਂ ਫਿਰ ਜੇ ਤੁਸੀਂ ਲੜਾਈ ਇੱਕ ਧਰਮ ਦੇ ਨਾਲ ਨਾਲ ਧਰਮ ਦੀ ਲੜਾਈ ਲੜਨੀ ਹੈ ਵੀ ਸਾਨੂੰ ਸਿੱਖ ਰਾਜ ਵੀ ਚਾਹੀਦਾ। ਸਿੱਖ ਰਾਜ ਐਂ ਕਿੱਥੋਂ ਮਿਲ ਜੂ ਜੀ? ਮਿਲ ਜੂ ਸਿੱਖ ਰਾਜ? ਸਿੱਖ ਰਾਜ ਕਿਤੇ ਛੋਟੀ ਗੱਲ ਆ ਵੀ ਐਂ ਮਿਲ ਜੂਗੀ? ਸਿੱਖ ਰਾਜ ਲੈਣ ਵਾਸਤੇ ਬਹੁਤ ਵੱਡੀ ਪਲੈਨਿੰਗ ਹੋਣੀ ਹੈ। ਜੇ ਸਿੱਖ ਰਾਜ ਲੈਣਾ, ਉਹਦੇ ਵਿੱਚ ਸਾਡਾ ਨਿੱਕਾ ਜਿਹਾ ਇੱਕ ਚਿੜੀ ਦੇ ਪਾਂਚੇ ਜਿੱਡਾ ਪੰਜਾਬ ਹੈ, ਇਹਨੂੰ ਕਿੱਥੋਂ ਤੁਸੀਂ ਪੂਰਾ ਕਰੋਗੇ? ਜਿੱਡਾ ਸਾਡਾ ਪੰਜਾਬ ਆ, ਉਦੋਂ ਵੱਧ ਪੰਜਾਬ ਤਾਂ ਸਾਡਾ ਪਾਕਿਸਤਾਨ ਨੇ ਖੋਹ ਲਿਆ। ਪਹਿਲਾਂ ਤੁਸੀਂ ਪਾਕਿਸਤਾਨ ਵਾਲਾ ਪੰਜਾਬ ਲੈ ਲਓ, ਉਦੋਂ ਬਾਅਦ ਸਿੱਖ ਰਾਜ ਦੀ ਗੱਲ ਕਰ ਲਾਂਗੇ। ਐਵੇਂ ਹੀ ਲੜੀ ਜਾਂਦੇ ਹੋ ਇੱਥੇ, ਆਪਦੇ ਦੇਸ਼ ਦੇ ਵਾਸੀਆਂ ਦੇ ਲੋਕਾਂ ਨਾਲ ਲੜੀ ਜਾਂਦੇ ਹੋ ਯਾਰ, ਗਰੀਬ ਲੋਕਾਂ, ਮਜ਼ਦੂਰ ਲੋਕਾਂ ਨਾਲ ਲੜੀ ਜਾਂਦੇ ਹੋ। ਇਹਨਾਂ ਦਾ ਕੀ ਕਸੂਰ ਹੈ ਯਾਰ? ਕਰਕੇ ਰੋਟੀ ਖਾਂਦੇ ਨੇ। ਜੇ ਇਹੀ ਭਈਆਂ ਨੂੰ ਜਿਨ੍ਹਾਂ ਨੂੰ ਤੁਸੀਂ ਪ੍ਰਵਾਸੀ ਕਹਿੰਦੇ ਹੋ, ਮੈਂ ਨਹੀਂ ਮੰਨਦਾ ਇਹ ਪ੍ਰਵਾਸੀ ਨੇ, ਪਰਦੇਸੀ ਨੇ, ਇਹ ਪਰਦੇਸੀ ਨੇ, ਠੀਕ ਆ, ਆਪਦੇ ਦੂਜੀ ਸਟੇਟ 'ਚ ਜਾਂਦੇ ਨੇ। ਹੁਣ ਮੈਂ ਇਸ ਟਾਈਮ ਹਰਿਆਣੇ ਬੈਠਾ, ਅੱਜ ਅਸੀਂ ਹਰਿਆਣੇ ਮਸ਼ੀਨਾਂ ਲੈ ਕੇ ਆਏ ਹੋਏ ਹਾਂ। ਗੱਲ ਕਰ ਵੀ ਜਦੋਂ ਅਸੀਂ ਤੁਹਾਡੀਆਂ ਇਹ ਸਟੇਟਮੈਂਟਾਂ ਸੁਣਦੇ ਆ ਨਾ, ਆਹ ਲੱਖੇ ਸਿਧਾਣੇ ਵਰਗੇ ਦੇ ਰੋਜ਼ ਗਾਲਾਂ ਕੱਢ ਕੱਢ ਇਹ ਸਟੇਟਮੈਂਟਾਂ ਦਿੰਦੇ ਨੇ ਯਾਰ, ਮਾਂ ਭੈਣ ਬੰਦੇ ਦੀ ਇੱਕ ਕਰ ਦਿੰਦੇ ਨੇ। ਇਹਨਾਂ ਦੀ ਬੋਲੀ ਇਹ ਕੋਈ? ਤੁਸੀਂ ਚੰਗੀ ਬੋਲੀ ਬੋਲੋ, ਚੰਗੇ ਇਨਸਾਨ ਬਣੋ ਯਾਰ। ਤੂੰ ਪਹਿਲਾਂ ਗੈਂਗਸਟਰ ਸੀ, ਉਦੋਂ ਤੇਰੀ, ਚਲੋ ਉਦੋਂ ਤੇਰੀ ਗੰਦੀ ਸੋਚ ਸੀ, ਉਦੋਂ ਤੂੰ ਲੋਕਾਂ ਨੂੰ, ਤੂੰ ਲੁੱਟਦਾ ਵੀ ਰਿਹਾ, ਠੱਗੀਆਂ ਵੀ ਮਾਰਦਾ ਰਿਹਾ, ਸਾਰਾ ਕੁਝ ਕੀਤਾ, ਤੂੰ ਆਪ ਹੀ ਦੱਸਦਾ ਹੁੰਦਾ ਮੈਂ ਕਬਜ਼ੇ ਵੀ ਲੈਤੇ ਨੇ, ਫਲਾਨਾ ਵੀ ਕਰਿਆ। ਚਲੋ ਹੁਣ ਤੇਰੀ ਸੋਚ ਵਧੀਆ ਹੋ ਗਈ, ਸੋਚ ਬਦਲਣ ਲੱਗਿਆ ਨਹੀਂ ਨਾ ਕਿਸੇ ਦਾ ਪਤਾ ਲੱਗਦਾ ਹੁੰਦਾ। ਹੁਣ ਜੇ ਤੇਰੀ ਚੰਗੀ ਸੋਚ ਹੋ ਗਈ, ਹੁਣ ਚੰਗੀ ਸੋਚ ਦਾ ਮਾਲਕ ਬਣ ਕੇ ਤੁਰਨਾ। ਹੁਣ ਜੇ ਤੂੰ ਜਥੇਬੰਦੀਆਂ ਨੂੰ ਹੀ ਆਪਸ ਵਿੱਚ ਦੀ ਲੜਾਈ ਜਾਏਗਾ, ਇੱਕ ਜਥੇਬੰਦੀ ਦੇ ਪੱਖ 'ਚ ਬੋਲ ਦੇਗਾ, ਦੂਜੀ ਦੇ ਖਿਲਾਫ ਬੋਲ ਦੇਗਾ, ਫੇਸਬੁੱਕ ਤੇ ਜਾ ਕੇ ਸੋਸ਼ਲ ਮੀਡੀਆ ਤੇ ਇੱਕ ਮਸਲਾ ਭਖ ਜਾਂਦਾ ਹੈ, ਕੋਈ ਭੈਣ ਦੀਆਂ ਗਾਲਾਂ, ਕੋਈ ਮਾਂ ਦੀਆਂ ਗਾਲਾਂ। ਇਹਨਾਂ ਜਥੇਬੰਦੀਆਂ, ਯਾਰ ਇਹਨਾਂ ਨੂੰ ਤੁਹਾਡੀਆਂ ਗਾਲਾਂ ਲੈਣ ਦੀ ਕੀ ਲੋੜ ਹੈ? ਜੇ ਤੁਹਾਨੂੰ ਨਹੀਂ ਚੰਗੇ ਲੱਗਦੇ, ਨਾ ਉਹ ਕਰੋ। ਇਹ ਕਾਲੰਗਿਆਰੀ ਜਿਹੜੀ ਨਾ, ਇਹ ਹਰ ਫਸਲ ਦੇ ਵਿੱਚ ਹੁੰਦੀ ਹੈ। ਇਹਨੂੰ ਕਾਲੰਗਿਆਰੀ ਨੂੰ ਬਾਈ ਬਣ ਕੇ ਜੇ ਤੁਹਾਡੀ ਨਾ ਥੋੜੀ ਜ਼ਬਾਨ ਮਿਠਾਸ ਦੇ ਵਿੱਚ ਹੋ ਜੇ, ਇਹਨਾਂ ਨੂੰ ਸਵਾਲਾਂ ਨੂੰ ਜੇ ਤੁਸੀਂ ਕੋਈ ਜੋਗਿੰਦਰ ਸਿੰਘ ਉਗਰਾਹਾਂ ਤੋਂ ਜਾਂ ਡੱਲੇਵਾਲ ਸਾਹਿਬ ਤੋਂ ਜਾਂ ਕੋਈ ਹੋਰ ਆਗੂ ਤੋਂ, ਮਨਜੀਤ ਸਿੰਘ ਧਨੇਰ ਤੋਂ ਜਾਂ ਕਿਸੇ ਤੋਂ ਵੀ ਤੁਸੀਂ ਸਵਾਲ ਜਵਾਬ ਕਰਨਾ ਹੈ, ਤਾਂ ਉਹਨਾਂ ਸਵਾਲਾਂ ਦੇ ਜਵਾਬ ਲੈਣ ਵਾਸਤੇ ਇੱਕ ਤਾਂ ਤੁਹਾਡੀ ਜ਼ਬਾਨ ਦੇ ਵਿੱਚ ਮਿਠਾਸ, ਇੱਕ ਭੜਕਾਊ ਭਾਸ਼ਣ, ਇਹ ਦੇਣ ਦਾ ਤੁਹਾਡਾ ਫਰਜ਼ ਨਹੀਂ ਬਣਦਾ। ਤੁਸੀਂ ਕਹੋ, ਜਾਓ, ਸਿੱਧਾ ਜਾਓ। ਹਾਂ, ਜੇ ਤੂੰ ਕਹੇ, ਪਰ ਤੈਨੂੰ ਇੱਕ ਗੱਲ ਕਹਿ ਦਿੰਦਾ ਲੱਖਿਆ, ਵੀ ਜੇ ਤੂੰ ਕਹੇ ਵੀ ਮੈਂ ਜਾ ਕੇ ਇਹੋ ਜਿਹਾ ਭੜਕਾਊ ਭਾਸ਼ਣ ਦੇ ਕੇ ਵੀ ਤੂੰ ਉਗਰਾਹਾਂ, ਮੈਂ ਉਗਰਾਹਾਂ 'ਚ ਨਹੀਂ ਹੈਗਾ ਹੁਣ, ਵੀ ਤੂੰ ਉਗਰਾਹਾਂ ਦੀ ਸਟੇਜ ਦੇ ਇੱਕ ਨਿੱਕੀ ਜਿਹੀ ਇੱਕ ਬਲਾਕ ਦੀ ਸਟੇਜ ਲੱਗੀ ਹੋਈ ਤੇ ਵੀ ਤੈਨੂੰ ਬੋਲਣ ਦੇ ਦਿੰਦੇ, ਤੈਨੂੰ ਬੋਲਣ ਨਹੀਂ ਦਿੰਦੇ। ਜਿੰਨਾ ਮਰਜ਼ੀ ਜ਼ੋਰ ਲਾ ਲਈਂ, ਜਿੰਨਾ ਮਰਜ਼ੀ, ਤੈਨੂੰ ਨਹੀਂ ਬੋਲਣ ਦਿੰਦੇ ਇਹ। ਕਿਉਂਕਿ ਇਹਨਾਂ ਦਾ ਜਿਹੜਾ ਇਹਨਾਂ ਦਾ ਸੰਵਿਧਾਨ ਹੈ, ਸਿਧਾਂਤ ਨੇ, ਮੈਂ ਦੇਖੇ ਨੇ, ਪਰਖੇ ਨੇ ਇਹਨਾਂ ਦੇ, ਇਹਨਾਂ ਦੀਆਂ ਚੀਜ਼ਾਂ ਹੈਗੀਆਂ ਨੇ। ਚਲੋ ਠੀਕ ਹੈ, ਕਾਲੰਗਿਆਰੀ ਤਾਂ ਫਿਰ ਸਾਰੇ ਪਾਸੇ ਹੁੰਦੀ ਹੈ, ਇਹਨਾਂ ਦੇ ਵਿੱਚ ਵੀ ਹੈਗੀ ਹੈ। ਮੈਂ ਇਹ ਨਹੀਂ ਕਹਿੰਦਾ ਵੀ ਉਗਰਾਹਾਂ ਜਥੇ ਦੇ ਵਿੱਚ ਵੀ ਕਾਲੰਗਿਆਰੀ ਨਹੀਂ ਹੈਗੀ ਜਮਾ, ਇਹ ਜਮਾ ਸਾਰੀ ਸੁੱਚ ਮਚੁੱਚੇ ਨੇ, ਇਹਨਾਂ ਦੇ ਵਿੱਚ ਵੀ ਤੁਰੀ ਫਿਰਦੀ ਹੈ। ਉਹ ਫਿਰ ਹੁਣ ਜਿਵੇਂ ਕਹਿੰਦਾ ਕਾਲੰਗਿਆਰੀ ਨੂੰ ਪੱਟਣ ਵਾਸਤੇ ਹੌਲੀ ਹੌਲੀ ਥੋੜਾ ਟਾਈਮ ਲੱਗਦਾ ਹੁੰਦਾ ਨਾ। ਪਰ ਇਹਦੇ ਜਿਹੜੇ ਆਗੂ ਨੇ, ਵੱਡੇ ਆਗੂ ਨੇ, ਜੋਗਿੰਦਰ ਸਿੰਘ ਉਗਰਾਹਾਂ, ਝੰਡਾ ਸਿੰਘ ਜੇਠੂਕੇ, ਇਹ ਸਾਰੇ, ਸੰਗਾਰਾ ਸਿੰਘ ਮਾਨ, ਜਿੰਨੇ ਵੀ ਇਹ ਆਗੂ ਨੇ, ਕੋਕਰੀ ਕਲਾਂ ਸਾਹਿਬ ਵੀ, ਇਹ ਸਾਰੇ ਲੋਕ ਇੱਕ ਚੰਗੇ ਇਨਸਾਨ ਨੇ, ਚੰਗੀ ਸੋਚ ਦੇ ਮਾਲਕ ਨੇ। ਕਿਸੇ ਨੂੰ ਇਹ ਕਿਸੇ ਦਾ ਪੁੱਤ ਨਹੀਂ ਮਰਵਾਉਣਾ ਚਾਹੁੰਦੇ। ਸੋਡੇ ਵਾਂਗੂ ਇਹ ਚੜ੍ਹਦੇ ਤੋਂ ਚੜ੍ਹਦਾ ਬਿਆਨ ਦੇ ਕੇ, ਤੁਸੀਂ ਬਿਆਨ ਯਾਰ, ਅਸੀਂ ਜਦੋਂ ਸਟੇਜ ਮੂਹਰੇ ਨਾ ਸਾਡੀਆਂ ਬੀਬੀਆਂ ਭੈਣਾਂ ਜਾਂ ਬਜ਼ੁਰਗ ਔਰਤਾਂ ਬੈਠੀਆਂ ਹੁੰਦੇ ਨੇ, ਬਜ਼ੁਰਗ ਬੈਠੇ ਹੁੰਦੇ ਨੇ, ਬਾਪੂ ਬੈਠੇ ਹੁੰਦੇ ਨੇ, ਸਾਡੇ ਭਰਾ ਬੈਠੇ ਹੁੰਦੇ ਨੇ, ਉੱਥੇ ਇੱਕ ਤੁਸੀਂ ਬਿਆਨ ਜਦੋਂ ਇਹ ਪੈਦਾ ਕਰਦੇ ਹੋ ਇਹ ਬਿਆਨ ਪੈਦਾ ਕਰਦੇ ਉੱਥੇ ਵੀ ਯਾਰ ਆਪਾਂ ਅੱਜ ਜਾ ਕੇ ਫਲਾਨੀ ਚੀਜ਼ ਨੂੰ ਅੱਗ ਲਾ ਦਿਆਂਗੇ। ਉਹਨਾਂ ਦੇ ਮਨ ਦੇ ਵਿੱਚ, ਉਹਨਾਂ ਨੂੰ ਨਹੀਂ ਪਤਾ ਵੀ ਇਹ ਗਲਤ ਕਹਿ ਰਿਹਾ, ਠੀਕ ਕਹਿ ਰਿਹਾ, ਉਹਨਾਂ ਦੇ ਮਨ 'ਚ ਹੋਊ ਵੀ ਹਾਂ ਕਰ ਦਿਆਂਗੇ ਅਸੀਂ। ਪਰ ਇਹੋ ਜਿਹੇ ਬਿਆਨ ਦੇਣੋਂ ਤੁਸੀਂ ਹਟ ਜਾਓ, ਹਟ ਜਾਓ। ਕਿਉਂ ਪੰਜਾਬ 'ਚ ਅੱਗ ਲਾ ਰਹੇ ਹੋ? ਇਹਨੂੰ ਅੱਗ ਨਾ ਲਾਓ। ਇਹਦੇ ਵਿੱਚ ਲੱਖਿਆ ਤੂੰ ਆਪਦਾ ਕੰਮ ਕਰੀ ਜਾ। ਤੂੰ ਜੇ ਤੈਥੋਂ ਕੋਈ ਐਮਐਲਏ ਦੀ ਚੋਣ ਤੈਥੋਂ ਜਿੱਤੀ ਜਾਂਦੀ ਜਿੱਤ ਜਾ, ਵੈਸੇ ਤਾਂ ਤੂੰ ਜਿੱਤਦਾ ਨਹੀਂ, ਮੈਨੂੰ ਤਾਂ ਨਹੀਂ ਲੱਗਦਾ ਜਿੱਤ ਦੇਗਾ। 99% ਤਾਂ ਤੂੰ ਜਿੱਤਦਾ ਹੀ ਨਹੀਂ ਜੇ, ਕਿਉਂਕਿ ਚੰਗੇ ਲੋਕਾਂ ਨੇ ਤੈਨੂੰ ਦੇਖ ਲਿਆ, ਤੈਨੂੰ ਦੋ ਤਿੰਨ ਵਾਰੀ ਹਰਾਤਾ, ਉਹਨਾਂ ਨੂੰ ਪਤਾ ਯਾਰ ਵੀ ਇਹ ਬੰਦੇ ਦੀ ਸੋਚ ਹੀ ਮਾੜੀ ਹੈ। ਜੇ ਤੂੰ ਜਿੱਤਣਾ ਹੁੰਦਾ ਨਾ, ਜੇ ਤੂੰ ਜਿੱਤਣ ਵਾਲਾ ਹੁੰਦਾ, ਤੂੰ ਆਪਦੇ ਆਪ ਨੂੰ ਬਹੁਤ ਬਦਲਿਆ ਹੁੰਦਾ। ਤੈਂ ਆਪਦੇ ਆਪ ਦਾ ਪਹਿਰਾਵਾ ਹੀ ਬਦਲਿਆ ਇਕੱਲਾ, ਪਰ ਸੋਚ ਨਹੀਂ ਬਦਲੀ। ਜਿੰਨਾ ਤੱਕ ਤੂੰ ਆਪਦੀ ਸੋਚ ਨਹੀਂ ਨਾ ਬਦਲਦਾ, ਓਨਾ ਤੱਕ ਤੈਨੂੰ ਇਹ ਐਮਐਲਏ ਦੀ ਸੀਟ ਨਹੀਂ ਮਿਲਦੀ। ਜਿੱਥੇ ਮਰਜ਼ੀ ਤੁਰਿਆ ਫਿਰ, ਜਿੱਧਰ ਮਰਜ਼ੀ ਤੁਰਿਆ ਫਿਰ। ਹਾਂ, ਜੇ ਤੈਨੂੰ ਐ ਨਾ ਜਿਹੜੇ ਤੂੰ ਮੁੱਖ ਮੰਤਰੀ ਬਣਨ ਦੇ ਸੁਪਨੇ ਦੇਖੀ ਬੈਠਾ, ਇਹ ਤਾਂ ਭੁੱਲ ਜਾ। ਮੁੱਖ ਮੰਤਰੀ ਤਾਂ ਬਾਹਲੀਆਂ ਵੱਡੀਆਂ ਚੀਜ਼ਾਂ ਨੇ। ਇਹਦਾ ਭਗਵੰਤ ਮਾਨ ਨੂੰ ਵੀ ਲੋਕਾਂ ਨੇ ਪਤਾ ਨਹੀਂ ਕਿਹੜੇ ਤਰੀਕੇ ਨਾਲ ਮੁੱਖ ਮੰਤਰੀ ਬਣਾਇਆ। ਚਲੋ ਲੋਕ ਅੱਕੇ ਖੜੇ ਸੀ, ਦੂਜੀਆਂ ਪਾਰਟੀਆਂ ਤੋਂ ਬਣਾਏ, ਅੱਕੇ ਹੋਏ ਲੋਕਾਂ ਨੇ ਬਣਾਤਾ। ਜੇ ਤੈਨੂੰ ਆਇਆ ਵੀ ਪਤਾ ਨਹੀਂ ਭਗਵੰਤ ਮਾਨ ਤੋਂ ਅੱਕ ਗਏ ਲੋਕ, ਭਗਵੰਤ ਮਾਨ ਤੇਰੇ ਵਾਂਗੂ ਐਡੇ ਬੇਰੁਖੇ ਬਿਆਨ ਤਾਂ ਨਹੀਂ ਨਾ ਦਿੰਦਾ, ਇਹੋ ਜਿਹੀਆਂ ਚੀਜ਼ਾਂ ਨਹੀਂ ਨਾ ਬੋਲਦਾ ਵੀ ਭਗਵੰਤ ਮਾਨ ਨੂੰ ਤੋਂ ਅੱਕ ਕੇ ਲੋਕ ਤੈਨੂੰ ਮੁੱਖ ਮੰਤਰੀ ਬਣਾ ਸਕਦੇ, ਭੁੱਲ ਜਾ। ਤਾਂ ਇਹ ਹੋਰ ਬਾਕੀ ਸਾਰਿਆਂ ਦਾ ਧੰਨਵਾਦ। ਇਹਨਾਂ ਲੋਕਾਂ ਦੇ ਬਗੈਰ ਸਾਰੇ ਭਰਾਵਾਂ ਨੂੰ ਮੇਰੇ ਤਾਂ ਜਿਹੜੇ ਚੰਗੇ ਇਨਸਾਨ ਨੇ, ਚਲੋ ਮੈਨੂੰ ਗਾਲਾਂ ਵੀ ਫੇਸਬੁੱਕ ਤੇ ਕੱਢਣੀਆਂ ਨੇ, ਕਿਸੇ ਨੇ ਗਾਲ ਕੱਢਣੀ ਹੈ, ਜਿਹਨੇ ਕੱਢਣੀ ਹੈ ਕੱਢੀ ਜਾਣ ਦੇ, ਆਪਾਂ ਕਿਸੇ ਤੋਂ ਕੀ ਲੈਣਾ। ਤੇ ਪਰ ਮੈਂ ਇੱਕ ਗੱਲ ਇਹ ਗੱਲ ਕਹਿਣਾ ਬਾਈ, ਦੇਖ ਅਸੀਂ ਗੁਜਰਾਤ ਤੱਕ ਘੁੰਮੇ, ਰਾਜਸਥਾਨ ਘੁੰਮੇ, ਮਸ਼ੀਨਾਂ ਲੈ ਕੇ ਜਾਂਦੇ ਹਾਂ, ਹੁਣ ਹਰਿਆਣੇ 'ਚ ਬੈਠੇ ਹਾਂ। ਪਰ ਜੇ ਤੁਸੀਂ ਆਹ ਕੰਮ ਵਿੱਢ ਲਿਆ ਨਾ ਵੀ ਇੱਥੋਂ ਚੱਕ ਕੇ ਡਾਂਗਾ ਪ੍ਰਵਾਸੀਆਂ ਦੇ ਡਾਂਗਾ ਮਾਰੋ, ਕੁੱਟੋ ਮਾਰੋ, ਵਿੱਚ ਚੰਗੇ ਸਰਪੰਚ ਇਹੋ ਜਿਹੇ ਨੇ ਯਾਰ ਜਿਨ੍ਹਾਂ ਨੇ ਕਿਹਾ ਵੀ ਠੀਕ ਹੈ ਆਈਡੀ ਕਾਰਡ ਮੈਂ ਮੰਨਦਾ ਹੋਣੇ ਚਾਹੀਦੇ ਨੇ, ਆਈਡੀ ਕਾਰਡ ਇਹਨਾਂ ਦੇ ਲਓ, ਆਉਂਦਿਆਂ ਦੇ ਆਈਡੀ ਕਾਰਡ ਹੋਣੇ ਚਾਹੀਦੇ ਨੇ ਸਾਡੇ। ਤੁਸੀਂ ਇੱਕ ਮਿੰਟ ਮੈਂ ਤੁਹਾਡੇ ਨਾਲ ਹੋਰ ਗੱਲ ਕਰਨਾ ਚਾਹੁੰਦਾ। ਜਿਹੜੇ ਲੋਕਡਾਊਨ ਦੇ ਵਿੱਚ ਇਹੀ ਭਈਆਂ ਨੂੰ ਅਸੀਂ ਟ੍ਰੇਨਾਂ 'ਚ ਹਾਰ ਪਾ ਪਾ ਲਿਆਉਂਦੇ ਹੁੰਦੇ ਬਾਈ, ਬੱਸਾਂ ਕਰਾ ਕੇ ਇੱਥੋਂ ਜਾਂਦੇ, ਇਹੀ ਪੰਜਾਬੀ ਸਾਡੇ ਪੰਜਾਬੀ ਅੱਜ ਇਹੀ ਗਾਲਾਂ ਕੱਢੀ ਜਾਂਦੇ ਨੇ। ਤੁਹਾਡੀ ਚਾਂਗ ਨਿਕਲ ਜੂ ਚਾਂਗ ਜੇ ਇਹ ਬੰਦੇ ਚਲੇ ਗਏ ਇੱਥੋਂ, ਚਾਂਗ। ਪੰਜਾਬ ਦੀ ਜਿਹੜੀ ਇਕਨੋਮੀ ਹੈ ਨਾ, ਇਕਨੋਮੀ ਹੈ 50 ਤੋਂ 60% ਥੱਲੇ ਆ ਜਾਣੀ ਹੈ ਜੇ ਇਹ ਬੰਦੇ ਚਲੇ ਗਏ। ਸਾਡੇ ਕੋਲੇ ਐਡੇ ਇੰਨੇ ਕੰਮ ਹੀ ਨਹੀਂ ਹੈਗੇ ਜਿੰਨਾ ਪੰਜਾਬ ਦੇ ਵਿੱਚ ਕੰਮ ਹੈ, ਓਨੇ ਕੰਮ ਹੀ ਨਹੀਂ ਹੈਗੇ। ਜੇ ਤੁਸੀਂ ਕਹੋ ਵੀ ਓਨਾ ਕੰਮ ਹੈ, ਜਵਾਕ ਦਾ ਤੁਸੀਂ ਚੱਕ ਕੇ ਸਾਰੇ ਪੜ੍ਹਾ ਕੇ ਬਾਹਰੇ ਤੋਰ ਤੇ, ਤੇ ਹੁਣ ਤੁਸੀਂ ਭਾਲਦੇ ਹੋ ਇੱਥੇ ਵੀ ਕੰਮ ਕੌਣ ਬਜ਼ੁਰਗ ਕਰਨਗੇ, ਬੁੜੇ ਕਰਨਗੇ? ਕਰਨਗੇ ਤਾਂ ਆ ਕੇ ਇਹ ਭਈਏ ਵਿਚਾਰੇ, ਇਹ ਪਰ ਇਹੀ ਆਪਣੇ ਦੇਸ਼ ਦੇ ਵਾਸੀ ਨੇ, ਇਹੀ ਕਰਨਗੇ, ਮਜ਼ਦੂਰ ਇਹੀ ਕਰਨਗੇ। ਮਜ਼ਦੂਰਾਂ ਦੀ ਲੜਾਈ ਨੂੰ ਜਿਹੜੀ ਜਥੇਬੰਦੀ ਉਗਰਾਹਾਂ ਇਹ ਬਹੁਤ ਨਾਲ ਰੱਖਦੀ ਹੈ, ਬਿਲਕੁਲ ਰੱਖਣੀ ਚਾਹੀਦੀ ਹੈ। ਅਸੀਂ ਨਹੀਂ ਕਹਿੰਦੇ ਵੀ ਇਹ ਮਜ਼ਦੂਰਾਂ ਦੀ ਲੜਾਈ ਨਾ ਲੜੋ, ਜਿਹੜੇ ਪਰ ਤਕੜੇ ਲੋਕ ਨੇ ਉਹ ਮਜ਼ਦੂਰਾਂ ਨੂੰ ਮਜ਼ਦੂਰ ਸਮਝਦੇ ਨਹੀਂ, ਕਿਉਂਕਿ ਪਾਰਟੀਬਾਜ਼ੀ ਦੇ ਵਿੱਚ ਵੀ ਕਈ ਪਾਰਟੀਆਂ ਦੇ ਵਿੱਚ ਇਹ ਹੈ ਤੇ ਵੀ ਜੇ ਕੋਈ ਮਜ਼ਦੂਰ ਵਧੀਆ ਪੋਸਟ ਉਹ ਪਾਵਰ 'ਚ ਦੇ ਦਿੰਦੇ ਨਾ, ਤਾਂ ਉਹਦੇ ਦੂਜੇ ਐਮਐਲਏ ਉਹਨੂੰ ਕਹਿੰਦੇ ਨੇ ਇਹ ਬੰਦਾ ਹੈ ਕੋਈ, ਕਿਉਂਕਿ ਉਹਨਾਂ ਤੋਂ ਜਰ ਨਹੀਂ ਹੁੰਦਾ ਵੀ ਇਹਨੂੰ ਸਾਥੋਂ ਵੱਡਾ ਕਿਉਂ ਬਣਾਤਾ। ਇਹੀ ਚੀਜ਼ ਹੈ, ਇਹੀ ਇਹਨਾਂ ਲੋਕਾਂ ਦੇ ਵਿੱਚ ਸੋਚ ਹੈ। ਤੁਸੀਂ ਬਹੁਤ ਘੱਟ ਲੋਕ ਹੋ, ਤੁਹਾਡੇ ਸੋਚ ਦੇ ਵਿੱਚ ਤੁਹਾਨੂੰ ਨਹੀਂ ਉਹ ਸੁੱਡ ਬਖਸ਼ਿਆ ਨਹੀਂ ਜਾ ਸਕਦਾ। ਤੁਸੀਂ ਬੰਦੇ ਇਸ ਤਰ੍ਹਾਂ ਨਹੀਂ ਤੁਸੀਂ ਜਿੱਤ ਸਕਦੇ। ਇਸ ਕਰਕੇ ਸਾਰੇ ਭਰਾਵਾਂ ਨੂੰ ਬੇਨਤੀ ਹੈ, ਇਹਨਾਂ ਲੋਕਾਂ ਮਗਰ ਨਾ ਲੱਗੋ, ਭੜਕਾਊ ਭਾਸ਼ਣਾਂ ਮਗਰ ਨਾ ਲੱਗੋ। ਆਪਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਵੀਡੀਓ ਪਾਵਾਂਗੇ ਤੇ ਤੁਹਾਨੂੰ ਸਾਰਿਆਂ ਨੂੰ ਇਹਨਾਂ ਦੀਆਂ ਹੋਰ ਦੱਸਾਂਗੇ, ਹੋਰ ਵੀ ਸਟੋਰੀਆਂ ਦੱਸਾਂਗੇ ਯਾਰ। ਹੁਣ ਤੁਸੀਂ ਆਪ ਹੀ ਜਾਣਕਾਰ ਆ, ਮੇਰੇ ਦੱਸਣ ਨਾਲ ਕੀ ਬਾਹਲਾ, ਮੈਂ ਕਿਹੜਾ ਕੋਈ ਬਾਹਲਾ ਸਿਆਣਾ, ਤੇ ਸਾਰੇ ਤੁਸੀਂ ਸਿਆਣੇ ਹੋ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।